ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫ਼ਰੀਦਕੋਟ ਵਾਲੇ MP ਨਸ਼ੇੜੀ ਦੀ ਇੱਕ ਪੋਸਟ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ। ਕਈ ਚੈਨਲਾਂ ਵੱਲੋਂ ਪੇਜਾਂ ਤੇ ਇਹ ਪੋਸਟ ਵਾਇਰਲ ਕੀਤੀ ਗਈ ਹੈ, ਜਿਹਦੇ ਵਿੱਚ MP ਸਾਹਿਬ ਕਹਿੰਦੇ ਨੇ, ਕਹਿੰਦੇ ਮੇਰੇ ਤੇ ਨਸ਼ੇ ਦਾ ਕੇਸ ਪੈ ਸਕਦਾ ਹੈ, ਐਫ ਆਈ ਆਰ ਕਰਨ ਦੀ ਤਿਆਰੀ ਹੈ। ਇਹ ਕੌਣ ਕਹਿੰਦਾ ਹੈ? ਫ਼ਰੀਦਕੋਟ ਦੇ MP ਸਰਦਾਰ ਸਰਬਜੀਤ ਸਿੰਘ ਖਾਲਸਾ ਜੀ, ਜਿਨ੍ਹਾਂ ਦੀ ਦਾੜ੍ਹੀ ਹੁਣ ਚਿੱਟੀ ਹੋ ਰਹੀ ਹੈ। ਸ਼ਾਇਦ ਜਿਹੜੇ ਫੰਡ ਵਗੈਰਾ ਸੈਂਟਰ ਸਰਕਾਰ ਤੋਂ ਮਿਲਦੇ ਨੇ MP ਦੇ, ਉਹਦੇ ਵਿੱਚ ਕੋਈ ਘਾਟ ਵਾਧ ਹੋ ਗਈ ਹੋਣੀ ਹੈ। ਚਲੋ, ਜਿਹੜੀ ਖਬਰ ਤੇ ਆਪਾਂ ਗੱਲ ਕਰਨੀ ਹੈ ਉਹਦੇ ਵੱਲ ਥੋੜ੍ਹਾ ਜਿਹਾ ਧਿਆਨ ਦਿਓ। ਸਭ ਤੋਂ ਪਹਿਲਾਂ ਤਾਂ ਇਹ ਨਸ਼ੇੜੀ ਨੂੰ ਇਹ ਨਸੀਹਤ ਹੈ ਵੀ ਤੂੰ ਇਹ ਕਬੂਲ ਕਰਦਾ ਕਿ ਮੈਂ ਨਸ਼ਾ ਕਰਦਾ। ਇਹ ਲਾਹਨਤ ਹੈ, ਇੱਕ ਵਾਰੀ ਨਹੀਂ ਹਜ਼ਾਰ ਵਾਰੀ। ਤੁਸੀਂ ਫੜ੍ਹਾਂ ਮਾਰਦੇ ਹੋ ਕਿ ਅਸੀਂ ਸ਼ਹੀਦਾਂ ਦੀ ਖਾਣ ਵਿੱਚੋਂ ਆ, ਮੇਰਾ ਪਿਓ ਸ਼ਹੀਦ ਹੋਇਆ, ਮੇਰੇ ਪਿਓ ਨੇ ਇੰਦਰਾ ਗਾਂਧੀ ਦਾ ਕਤਲ ਕਰਕੇ ਕੌਮ ਲਈ ਬਹੁਤ ਵੱਡੀ ਸੇਵਾ ਕੀਤੀ ਹੈ, ਤੇ ਤੁਹਾਡਾ ਸਿਰੜ ਕੀ ਹੈ? ਤੁਸੀਂ ਦੋ ਚਾਰ ਚਮਚੇ ਜੇ ਭੁੱਕੀ ਦੇ ਖਾਂਦੇ ਹੋ, ਫੀਮ ਖਾਂਦੇ ਹੋ, ਮਹੀਨੇ ਵਿੱਚ ਦੋ ਚਾਰ ਤੋੜੇ, ਤੁਸੀਂ ਉਹ ਛੱਡ ਨਹੀਂ ਸਕਦੇ, ਤੇ ਬਚਾਉਣੀ ਤੁਸੀਂ ਕੌਮ ਹੈ। ਮੈਂ ਤਾਂ ਇੱਥੇ ਇਹ ਵੀ ਕਹਿਣਾ ਚਾਹੁੰਦਾ ਕਿ ਤੈਨੂੰ ਫ਼ਰੀਦਕੋਟ ਦੇ ਲੋਕਾਂ ਨੇ ਵੋਟਾਂ ਪਾ ਕੇ ਬਹੁਤ ਵੱਡੀ ਗਲਤੀ ਕੀਤੀ ਹੈ। ਮੈਂ ਇੱਕ ਵਾਰੀ ਥੋੜ੍ਹੀ ਕਿਹਾ, ਮੈਂ ਤਾਂ ਕਈ ਵਾਰੀ ਕਹਿ ਚੁੱਕਾ ਕਿ ਤੈਨੂੰ ਵੋਟਾਂ ਪਾਉਣ ਵਾਲੇ ਵੀ ਤੇਰੇ ਵਰਗੇ ਬੇਵਕੂਫ ਨੇ। ਅੱਜ ਤੱਕ ਸਰਕਾਰ ਜਦੋਂ ਦੀ ਬਣੀ ਹੈ, ਤੂੰ ਇੱਕ ਵੀ ਸਟੇਟਮੈਂਟ ਦਿੱਲੀ ਜੇ ਕਿਤੇ ਅਸੈਂਬਲੀ ਦੇ ਵਿੱਚ ਦਿੱਤੀ ਹੋਵੇ, ਜਿਹੜੇ ਕੋਟੇ ਵਿੱਚੋਂ ਤੈਨੂੰ ਟਿਕਟ ਮਿਲੀ ਹੈ ਉਹਨਾਂ ਲੋਕਾਂ ਦੀ, ਮਜ਼ਦੂਰ ਦੀ ਤੂੰ ਗੱਲ ਕੀਤੀ ਹੋਵੇ। ਔਰ ਜਦੋਂ ਤੂੰ ਕਹਿੰਦਾ ਕਿ ਮੇਰੇ ਤੇ ਨਸ਼ੇ ਦਾ ਕੇਸ ਪਾਇਆ ਜਾ ਸਕਦਾ ਹੈ, ਤਾਂ ਤੇਰੀਆਂ ਜਬਲੀਆਂ ਦੱਸਦੀਆਂ ਨੇ। ਜਦੋਂ ਸਾਬੋ ਕੀ ਤਲਵੰਡੀ ਮੂਤਪਾਲ ਦੀ ਕਾਨਫਰੰਸ ਦੇ ਵਿੱਚ ਤੂੰ ਬੋਲ ਰਿਹਾ ਸੀ ਕਿ ਅੰਮ੍ਰਿਤਪਾਲ ਨੂੰ ਮੁੱਖ ਮੰਤਰੀ ਬਣਾਵਾਂਗੇ, ਉਦੋਂ ਭੁੱਕੀ ਦੇ ਚਾਰ ਚਮਚੇ ਖਾ ਕੇ ਸਟੇਟਮੈਂਟ ਦਿੱਤੀ ਹੋਣੀ ਹੈ। ਉਦੋਂ ਸਮਝ ਨਹੀਂ ਆਈ ਵੀ ਫ਼ਰੀਦਕੋਟ ਦੇ ਲੋਕ ਮੇਰਾ ਕਿੰਨਾ ਕੁ ਸਨਮਾਨ ਕਰ ਰਹੇ ਨੇ। ਜਦੋਂ ਚੰਦ ਭਾਨ ਦੇ ਮਸਲੇ ਵਿੱਚ ਫ਼ਰੀਦਕੋਟ ਗਿਆ ਸੀ ਧਰਨੇ ਵਿੱਚ, ਉਦੋਂ ਉਹਨਾਂ ਨੇ ਕਿੰਨਾ ਕੁ ਸਨਮਾਨ ਕੀਤਾ ਸੀ। ਤੁਹਾਨੂੰ ਆਪਣੀ ਔਕਾਤ ਬਾਰੇ ਪਤਾ ਨਹੀਂ ਲੱਗਦਾ?
ਆਖੇ ਜੀ ਸਰਕਾਰ ਮੇਰੇ ਤੇ ਨਸ਼ੇ ਦਾ ਕੇਸ ਪਾ ਸਕਦੀ ਹੈ। ਤੇਰੇ ਇਕੱਲੇ ਤੇ ਨਹੀਂ, ਜਿੰਨੇ ਵੀ ਮੌਜੂਦਾ ਸਰਕਾਰ ਦੇ ਐਮਐਲਏ, MP ਜਾਂ ਹੋਰ ਪਾਰਟੀਆਂ ਦੇ ਲੀਡਰ ਨੇ, ਜਿਹੜਾ ਵੀ ਨਸ਼ਾ ਕਰਦਾ ਹੈ ਉਹ ਤੇ ਸਾਰਿਆਂ ਤੇ ਕੇਸ ਪੈਣਾ ਚਾਹੀਦਾ। ਮੈਂ ਕਹਿੰਦਾ ਇਲੈਕਸ਼ਨ ਲੜਨ ਤੋਂ ਪਹਿਲਾਂ ਮੈਡੀਕਲ ਹੋਣਾ ਚਾਹੀਦਾ, ਡੋਪ ਟੈਸਟ ਹੋਣਾ ਚਾਹੀਦਾ। ਜਿਹੜਾ ਵੀ ਕੈਂਡੀਡੇਟ ਨਸ਼ਾ ਕਰਦਾ ਹੈ ਉਹਨੂੰ ਇਲੈਕਸ਼ਨ ਲੜਨ ਦਾ ਅਧਿਕਾਰ ਮਿਲਣਾ ਨਹੀਂ ਚਾਹੀਦਾ, ਉਹ ਬੈਨ ਹੋਣਾ ਚਾਹੀਦਾ। ਔਰ ਤੁਹਾਨੂੰ ਕੋਈ ਸ਼ਰਮ ਹੀ ਹੈ ਨਹੀਂ। ਤੁਸੀਂ ਦਾੜ੍ਹੀ ਕਾਲੀ ਕਰਦੇ ਹੋ, ਸ਼ਰੇਆਮ ਤੁਹਾਡੀ ਗੱਡੀ ਵਿੱਚ ਭੁੱਕੀ ਹੁੰਦੀ ਹੈ, ਫੀਮ ਹੁੰਦੀ ਹੈ, ਕਿਸੇ ਨੇ ਦੇਖਿਆ ਹੋਣਾ? ਕੱਲਾ ਤੁਸੀਂ ਨਸ਼ਾ ਕਰਦੇ ਨਹੀਂ ਹੋਣੇ MP ਸਾਹਿਬ, ਜਦੋਂ ਪਾਵਰ ਆ ਗਈ ਨਾ, ਨਸ਼ੇ ਵਿੱਚੋਂ ਮੋਟੇ ਪੈਸੇ ਵੀ ਬਣਦੇ ਨੇ, ਤੁਸੀਂ ਨਸ਼ਾ ਵਿਕਾਉਂਦੇ ਵੀ ਹੋਵੋਗੇ, ਉਧਰੋਂ ਵੀ ਲੱਖਾਂ ਰੁਪਇਆ ਇਨਕਮ ਨਸ਼ਿਆਂ ਵਿੱਚੋਂ ਆਉਂਦਾ ਹੋਣਾ ਹੈ। ਖਾਸ ਕਰਕੇ ਜਿਹੜਾ ਕੋਈ ਸਿੱਖ ਚਿਹਰਾ ਲੀਡਰ ਬਣਦਾ ਹੈ, ਕੋਈ ਮੰਤਰੀ ਬਣੇ, ਕੋਈ MP ਬਣੇ, ਕੋਈ ਐਮਐਲਏ ਬਣੇ, ਉਹਦੇ ਤੇ ਏਜੰਸੀਆਂ ਫੋਕਸ ਕਰਦੀਆਂ ਨੇ, ਉਹਦੀ ਪੜਤਾਲ ਕੀਤੀ ਜਾਂਦੀ ਹੈ ਵੀ ਇਹ ਬੰਦੇ ਦਾ ਜਿਹੜਾ ਸਿੱਖੀ ਬਾਣੇ ਵਿੱਚ ਉਹਦਾ ਕਰੈਕਟਰ ਕੀ ਹੈ, ਉਹ ਬੰਦਾ ਕਰ ਕੀ ਰਿਹਾ। ਮੈਂ ਇੱਕ ਬੇਨਤੀ ਕਰ ਦਿੰਦਾ, ਜਿਹੜੀਆਂ ਇਹਦੀਆਂ ਭੇਡਾਂ ਨੇ ਨਾ ਉਹ ਤੜਫਣਗੀਆਂ ਵੀ ਸਾਡੇ MP ਸਾਹਿਬ ਨੂੰ ਇਦਾਂ ਕਿਉਂ ਕਹਿਤਾ। ਤੁਸੀਂ ਮੈਡੀਕਲ ਕਰਾਓ ਤਾਂ ਸਹੀ, ਜੇ ਤੁਸੀਂ ਪੋਜ਼ਿਟਿਵ ਆ ਗਏ, ਨਸ਼ਾ ਕਰਦੇ ਪਾਏ ਗਏ, ਤਾਂ ਫਿਰ ਜਿਹੜੇ ਬੰਦੇ ਪਰਚਾ ਪਾਉਣ ਨੂੰ, ਕੇਸ ਪਾਉਣ ਨੂੰ ਕਹਿੰਦੇ ਨੇ, ਉਹਨਾਂ ਦਾ ਕਸੂਰ ਕੀ ਹੈ? ਉਹਨਾਂ ਦੀ ਡਿਊਟੀ ਹੈ। ਹੋਰ ਤੁਹਾਡੇ ਵਰਗੇ ਜਿਹੜੇ ਲੀਡਰ ਨੇ ਉਹ ਨਸ਼ੇੜੀ ਆਉਣ? ਤੁਸੀਂ ਜਦੋਂ ਪਿੰਡਾਂ ਵਿੱਚ ਜਾਓਗੇ ਵੋਟਾਂ ਮੰਗਣ ਵਾਸਤੇ, ਤੁਸੀਂ ਉੱਥੇ ਸਟੇਜਾਂ ਤੇ ਬੋਲੋਗੇ, ਕੀ ਕਹਿੰਦੇ ਹੁੰਦੇ ਹੋ? ਪਿੰਡਾਂ ਵਿੱਚ ਟੂਰਨਾਮੈਂਟ ਕਰਾਓ, ਬੱਚਿਆਂ ਨੂੰ ਖੇਡਾਂ ਦੇ ਨਾਲ ਜੋੜੋ, ਬੱਚੇ ਤੰਦਰੁਸਤ ਰਹਿਣ, ਨਸ਼ਿਆਂ ਦਾ ਤਿਆਗ ਕਰੋ। ਤੇ ਆਪ MP ਸਾਹਿਬ ਨੇ ਚਾਰ ਕਾਰਡ ਲਾਉਣੇ ਨੇ, ਪਹਿਲਾਂ ਬੋਲਣਾ ਫੇਰ ਹੁੰਦਾ। ਤੂੰ ਕਹਿੰਦਾ ਕੇਸ ਪਾਤਾ, ਜੇ ਮੇਰੇ ਵਰਗਾ ਹੋਵੇ ਕੋਲੇ ਖੜਾ ਤੇਰੇ ਜੁੱਤੀ ਫੇਰੇ ਫੜ ਕੇ ਵੀ ਤੂੰ ਭੁੱਕੀ ਦਾ ਚਮਚਾ ਖਾਣ ਤੋਂ ਬਿਨਾਂ ਸਟੇਜ ਤੇ ਬੋਲ ਨਹੀਂ ਸਕਦਾ। ਸ਼ਰਮ ਹੈ ਸਾਨੂੰ? ਤੁਸੀਂ ਕਿੱਡੀਆਂ ਵੱਡੀਆਂ ਫੜਾਂ ਮਾਰਦੇ ਹੋ, ਅਸੀਂ ਇੰਦਰਾ ਗਾਂਧੀ ਦਾ ਕਤਲ ਕਰ ਦਿੱਤਾ ਜੀ, ਅਸੀਂ ਕੌਮ ਲਈ ਸੇਵਾ ਕੀਤੀ ਹੈ। ਕੀ ਸਵਾਹ ਸੇਵਾ ਕੀਤੀ ਹੈ? ਜੇ ਤੁਹਾਡੇ ਘਰ ਦੇ ਵਿੱਚ ਨਸ਼ਾ ਰਹਿੰਦਾ ਤਾਂ ਸਭ ਤੋਂ ਵੱਡਾ ਕਲੰਕ ਹੋ ਤੁਸੀਂ ਸਿੱਖ ਕੌਮ ਦੇ ਮੱਥੇ ਤੇ। ਬੜੇ ਬੇਸ਼ਰਮ ਹੋ ਕੇ ਪੋਸਟ ਪਾਤੀ ਕਿ ਮੇਰੇ ਤੇ ਸਰਕਾਰ ਨਸ਼ੇ ਦਾ ਕੇਸ ਪਾ ਸਕਦੀ ਹੈ। ਪਾ ਕੀ ਸਕਦੀ ਹੈ, ਪਾਉਣਾ ਚਾਹੀਦਾ, ਤੁਹਾਡੀ ਜਾਂਚ ਹੋਣੀ ਚਾਹੀਦੀ ਹੈ, ਤੁਹਾਡੇ ਜਿਹੜੇ ਬੈਂਕ ਖਾਤੇ ਨੇ ਉਹ ਚੈੱਕ ਹੋਣੇ ਚਾਹੀਦੇ ਨੇ, ਤੁਹਾਡੇ ਪਰਿਵਾਰ ਦੀ ਪ੍ਰਾਪਰਟੀ ਚੈੱਕ ਹੋਣੀ ਚਾਹੀਦੀ ਹੈ MP ਬਣਨ ਤੋਂ ਬਾਅਦ ਦੇ ਵਿੱਚ।
ਇਹ ਸ਼ੱਕ ਵਾਲੀ ਕਿਹੜੀ ਗੱਲ ਹੈ? ਇਹ ਤਾਂ ਰਿਐਲਿਟੀ ਹੈ, ਤੁਹਾਨੂੰ ਦੇਖਿਆ ਹੋਣਾ ਕਿਸੇ ਨੇ। ਅੱਛਾ, ਮੈਂ ਇੱਥੇ ਇੱਕ ਹੋਰ ਬੇਨਤੀ ਕਰਨੀ ਹੈ। ਇਹ ਨਾ ਮੇਰੀ ਗੱਲਬਾਤ ਸੁਣ ਕੇ ਬਹੁਤਿਆਂ ਦੇ ਚਲੂਣੇ ਲੜਨੇ ਨੇ, ਮਿਰਚਾਂ ਲੜਨੀਆਂ ਨੇ, ਲੱਗਣੀਆਂ ਨੇ ਕਿ ਗਿਆਨੀ ਜੀ ਇੱਕ MP ਬੰਦੇ ਨੂੰ ਇਦਾਂ ਕਹਿ ਰਹੇ ਨੇ। ਇਹ MP ਚਾਹੀਦੇ ਸਾਨੂੰ? ਜਿਹੜਾ ਬੰਦਾ ਖੁਦ ਕਬੂਲ ਕਰੀ ਜਾਂਦਾ ਕਿ ਸਰਕਾਰ ਮੇਰੇ ਤੇ ਨਸ਼ੇ ਦਾ ਪਰਚਾ ਪਾ ਸਕਦੀ ਹੈ, ਕਿਉਂ ਪਾ ਸਕਦੀ ਹੈ? ਕਿਉਂਕਿ ਤੁਸੀਂ ਖਾਂਦੇ ਹੋ ਭੁੱਕੀ, ਅਣਪਚ ਡੋਡੇ, ਉਹ ਜਿਹੜੇ ਪੱਛ ਲਾ ਕੇ ਫੀਮ ਕੱਢੀ ਹੁੰਦਾ ਨਿਰਾ ਦੁੱਧ, ਉਹ ਪਿਓਰ ਹੁੰਦੇ ਆ। ਉਹ ਜਿਵੇਂ ਕਹਿੰਦੇ ਇੱਕ ਸੀਖ ਤੇ ਮਾੜੀ ਜਿਹੀ ਲਾਉਣੀ ਹੁੰਦੀ ਹੈ ਤੇ ਉਹ ਕਾਟੋ ਫੁੱਲਾਂ ਤੇ ਕਰ ਦਿੰਦੀ ਹੈ, ਇਹੋ ਜਿਹਾ ਨਸ਼ਾ ਹੁੰਦਾ ਉਹਦੇ ਵਿੱਚ। ਤੁਸੀਂ ਆਪ ਹੀ ਕਹਿੰਦੇ ਹੋ ਵੀ ਕਾਟੋ ਫੁੱਲਾਂ ਤੇ ਖੇਡਦੀ ਹੈ। ਹੁਣ ਕਾਟੋ ਰੁੱਸ ਗਈ ਹੋਣੀ ਹੈ, ਫੀਮ ਮਿਲੀ ਨਹੀਂ ਹੋਣੀ। ਕਾਟੋ ਕਿੱਕਰ ਤੇ ਖੇਡਦੀ ਹੈ, ਦਰਖਤ ਚੰਡੀਗੜ੍ਹ ਤੁਹਾਡੀ ਕੋਠੀ ਵਿੱਚ ਹੋਣੇ ਨਹੀਂ। ਕੋਠੀ ਦਾ ਰੌਲਾ ਚੱਲਦਾ, ਭੈਣ ਕਹਿੰਦੀ ਮੇਰਾ ਹਿੱਸਾ ਹੈ, ਭਰਾ ਕਹਿੰਦਾ ਮੇਰਾ ਹਿੱਸਾ ਹੈ। ਤੇ ਹੁਣ ਤੁਸੀਂ ਕਾਰੋਬਾਰ ਸ਼ੁਰੂ ਕਰ ਲਿਆ ਹੋਣਾ ਵੀ ਚਲੋ ਇੱਕ ਇੱਕ ਅੱਧੀ ਕੋਠੀ ਹੋਰ ਬਣਾ ਲਾਂਗੇ, ਨਸ਼ੇ ਵੇਚਣੇ ਸ਼ੁਰੂ ਕਰ ਦਈਏ। ਹੁਣ ਕਿਹੜਾ ਗੱਡੀ ਕਿਸੇ ਨੇ ਚੈੱਕ ਕਰਨੀ ਹੈ, ਨਾਲ ਸਿਕਿਉਰਿਟੀ ਹੁੰਦੀ ਹੈ। ਇਹ ਤੁਹਾਡੇ ਲੱਛਣ ਨੇ। ਮੈਂ ਸ਼ਰੇਆਮ ਕਹਿਣਾ, ਇਕੱਲੀ ਸਰਬਜੀਤ ਦੀ ਗੱਲ ਨਹੀਂ ਕਰਦਾ, ਇਹ ਤਾਂ ਬੇਵਕੂਫੀ ਨਾਲ ਇਹਨੇ ਪੋਸਟ ਪਾਤੀ। ਤੁਹਾਡਾ ਫਰਜ਼ ਬਣਦਾ ਸੀ ਵੀ ਅਸੀਂ ਸਿੱਖ ਹਾਂ, ਜੇ ਤੁਸੀਂ ਮੰਨਦੇ ਹੋ ਕਿ ਅਸੀਂ ਸਾਡੇ ਪਿਓ ਨੇ ਕੌਮ ਲਈ ਕੁਰਬਾਨੀ ਕੀਤੀ ਹੈ, ਫਿਰ ਤੁਸੀਂ ਉਹਨਾਂ ਰਾਹਾਂ ਤੇ ਚੱਲ ਕੇ ਤਾਂ ਦਿਖਾਓ। ਕਿੱਥੇ ਖੜੇ ਹੋ ਤੁਸੀਂ? ਤੁਸੀਂ ਜੇ ਨਸ਼ਾ ਕਰਦੇ ਹੋ, ਤੁਹਾਨੂੰ ਨਸ਼ਾ ਤਿਆਗਣਾ ਚਾਹੀਦਾ। ਤੁਹਾਡੇ ਤੇ ਉਂਗਲ ਕੋਈ ਕਿੱਦਾਂ ਕਰ ਜੂ? ਕੋਈ ਸ਼ਰਮ ਤਾਂ ਮੰਨੋ ਮਾੜੀ ਮੋਟੀ। ਹੁਣ ਜਿਹੜੀ ਇਹਨੇ ਪੋਸਟ ਪਾਈ ਹੈ ਨਾ, ਇਹਦਾ ਮਤਲਬ ਪਤਾ ਕੀ ਹੈ? ਵੀ ਲੋਕਾਂ ਦੀ ਹਮਦਰਦੀ ਮੈਂ ਖੱਟਾਂ, ਲੋਕ ਕਹਿਣ ਵੀ ਸਾਡੇ MP ਨੂੰ ਸੈਂਟਰ ਸਰਕਾਰ ਉਲਝਾਉਂਦੀ ਹੈ, ਅਸੀਂ MP ਸਾਹਿਬ ਦੀ ਮਦਦ ਕਰੀਏ ਤੇ MP ਸਾਹਿਬ ਦਾ ਸਾਥ ਦਈਏ। ਤੁਸੀਂ ਪੋਸਟ ਤਾਂ ਪਾਈ ਹੈ। ਬੰਦੇ ਦੇ ਪੁੱਤ ਬਣ ਕੇ ਜੇ ਸਿੱਖ ਹੈਗੇ ਹੋ ਤਾਂ ਕੰਨਾਂ ਨੂੰ ਹੱਥ ਲਾ ਕੇ ਮਾਫੀ ਮੰਗੋ ਕਿ ਅੱਜ ਤੋਂ ਬਾਅਦ ਮੈਂ ਨਸ਼ਾ ਨਹੀਂ ਕਰਦਾ। ਤੁਸੀਂ ਕੀ ਸੇਧ ਦਿਓਗੇ ਨੌਜਵਾਨੀ ਨੂੰ? ਕੀ ਦੇਣ ਹੈ ਤੁਹਾਡੀ? ਪਿਓ ਨੇ ਗਲਤੀ ਕੀਤੀ, ਪਤਾ ਨਹੀਂ ਇੰਦਰਾ ਗਾਂਧੀ ਮਾਰੀ ਹੈ ਕਿ ਨਹੀਂ ਮਾਰੀ, ਜੈਕਾਰੇ ਛੱਡ ਕੇ ਮੂਹਰੇ ਆ ਗਏ, ਵਾਹਵਾ ਖੱਟ ਲਈ, ਪੈਨਸ਼ਨਾਂ ਲਾ ਲਈਆਂ, MP ਬਣ ਗਏ ਤੇ ਹੁਣ ਜਬਲੀਆਂ ਮਾਰੀ ਚੱਲੋ। ਜਿਹੜਾ ਬੰਦਾ ਚਾਰ ਚਮਚੇ ਭੁੱਕੀ ਦੇ ਖਾ ਕੇ ਅੰਮ੍ਰਿਤਪਾਲ ਨੂੰ ਮੁੱਖ ਮੰਤਰੀ ਬਣਾ ਸਕਦਾ ਹੈ ਤੇ ਉਹਨੂੰ ਜੁੱਤੀਆਂ ਦੀ ਘਾਟ ਹੀ ਹੋਰ ਕੀ ਹੈ? ਜਿੱਥੇ ਮਰਜ਼ੀ ਬੈਠ ਕੇ ਗੱਲ ਕਰਿਓ, ਪਰ MP ਸਾਹਿਬ, ਪਹਿਲਾਂ ਡੋਪ ਟੈਸਟ ਕਰਾਵਾਂਗੇ, ਮੈਡੀਕਲ ਕਰਾਵਾਂਗੇ, ਜੇ ਪਾਏ ਗਏ, ਜਿਵੇਂ ਕਾਨੂੰਨ ਦੇ ਵਿੱਚ ਵਕੀਲ ਕਹਿੰਦੇ ਹੁੰਦੇ ਨੇ ਅੰਡਰ ਸੈਕਸ਼ਨ ਦੇ ਅੰਦਰ ਪਤਾ ਹੀ ਹੁੰਦਾ, ਫਿਰ ਫਿਰ ਮਾਫੀ ਮੰਗਣੀ ਪੈਣੀ ਹੈ। ਫਿਰ ਕਹੀ ਦੇਣਾ, ਜਿਵੇਂ ਉਹ ਪੱਤਰਕਾਰ ਕਹਿੰਦਾ ਤੁਸੀਂ ਦਾੜ੍ਹੀ ਕਾਲੀ ਕਰਦੇ ਹੋ, ਕਹਿੰਦਾ ਜੀ ਮਾਫੀ ਮੰਗ ਲਵਾਂਗੇ। ਗੋਰਿਆਂ ਦੇ ਦੋ ਵਰਡ ਨੇ, ਇੱਕ thank you, ਇੱਕ ਸੌਰੀ, ਬਸ ਇਹ ਅਸੀਂ ਪਕਾ ਲਏ। ਜਾਣੀ ਕਿ ਆਹ ਕਰਤੂਤਾਂ ਸਾਡੀਆਂ ਸ਼ਰੇਆਮ, ਕੋਈ ਬੇਸ਼ਰਮੀ ਨਹੀਂ। ਮੈਂ ਕਹਿੰਦਾ ਸਰਕਾਰ ਤੇਰੇ ਤੇ ਪਰਚਾ ਨਾ ਪਾਵੇ, ਸਰਕਾਰ ਪੂਰੀ ਤੇਰੀ ਪੁੱਛ ਪੜਤਾਲ ਕਰੇ, ਤੇਰੀ ਜਾਂਚ ਕਰੇ ਵੀ ਤੂੰ ਨਸ਼ਾ ਵੀ ਵਿਕਾ ਰਿਹਾ। ਔਰ ਫ਼ਰੀਦਕੋਟ ਦੇ ਲੋਕਾਂ ਨੂੰ ਬੇਨਤੀ ਹੈ, ਇਹ ਕਰਤੂਤਾਂ ਜਿਹੜੀਆਂ ਬਾਹਰ ਆ ਰਹੀਆਂ ਨੇ, ਹਲੇ ਤਾਂ ਟ੍ਰੇਲਰ ਹੈ, ਹਲੇ ਤਾਂ ਫੜਿਆ ਜਾਣਾ। ਗੱਡੀ ਵਿੱਚ ਭੁੱਕੀ ਦੀ ਬੋਰੀ ਹੋਊ ਜਾਂ ਦੋ ਚਾਰ ਕਿਲੋ ਅਫੀਮ ਹੋਊ, ਐ ਨਹੀਂ ਪਤਾ ਪੰਜ ਚਾਰ ਕਿਲੋ ਸਮੈਕ ਹੀ ਹੋਵੇ, ਗਾਂਜਾ ਹੋਵੇ, ਕਿਉਂਕਿ ਨਸ਼ੇੜੀ ਬੰਦੇ ਨੇ। ਜਦੋਂ ਪੈਸਾ ਖੁੱਲ੍ਹਾ ਆਉਣ ਲੱਗ ਜੇ, ਪਹਿਲਾਂ ਦੇਸੀ ਸ਼ਰਾਬ ਹੁੰਦੀ ਹੈ ਜਿਵੇਂ ਮੋਟਾ ਸੰਤਰਾ, ਜਾਂ ਹਰਿਆਣੇ ਵਾਲੀ ਹੁੰਦੀ ਆ ਉਹ ਸੌਂਫੀਆ ਜਿਹਨੂੰ ਕਹਿੰਦੇ ਆ। ਜਦੋਂ ਫਿਰ ਪੈਸੇ ਆਉਣ ਲੱਗ ਜਾਣ, ਫਿਰ ਵੱਡੀਆਂ ਬੋਤਲਾਂ ਚਾਰ ਲੀਟਰ ਦੀ ਆਉਂਦੀ ਹੈ ਇੱਕ ਮਹਿੰਗੀ, ਫਿਰ ਪੇਟੀ ਵੀ ਚੰਡੀਗੜ੍ਹ ਤੋਂ ਆਉਂਦੀ ਹੈ, ਕਿਉਂਕਿ ਫੜਨਾ ਫੜਨਾ ਕਿਸੇ ਨੇ ਹੈ ਨਹੀਂ। ਫਿਰ ਇਹ ਕਰਤੂਤਾਂ ਸਾਹਮਣੇ ਆਉਣਗੀਆਂ। ਜਾਣੀ ਕਿ ਖਡੂਰ ਸਾਹਿਬ ਦੇ ਲੋਕਾਂ ਨੇ, ਇਹ ਮੈਂ ਪੰਜਾਬ ਦਾ ਬਾਸ਼ਿੰਦਾ ਹੋਣ ਕਰਕੇ ਕਹਿ ਰਿਹਾ, ਤੇ ਫ਼ਰੀਦਕੋਟ ਦੇ ਲੋਕਾਂ ਨੇ ਇਹਨਾਂ ਦੋਨਾਂ ਲੋਕਾਂ ਨੂੰ, ਬੇਵਕੂਫਾਂ ਨੂੰ, ਅੰਮ੍ਰਿਤਪਾਲ ਨੂੰ, ਮੂਤਪਾਲ ਨੂੰ ਤੇ ਸਰਬਜੀਤ ਸਿੰਘ ਨੂੰ ਜਿਹੜਾ ਨਸ਼ੇੜੀ ਹੈ, ਇਹਨਾਂ ਨੂੰ ਵੋਟਾਂ ਪਾ ਕੇ ਬਹੁਤ ਵੱਡੀ ਗਲਤੀ ਕੀਤੀ ਹੈ। ਤੇ ਬੇਨਤੀ ਪ੍ਰਵਾਨ ਕਰਿਓ। ਮੈਂ ਕਹਿੰਦਾ ਹਰੇਕ ਉਸ ਲੀਡਰ ਦੀ, ਹਰੇਕ ਉਸ ਮੰਤਰੀ, MP, ਐਮਐਲਏ ਦੀ ਜਿਹੜਾ ਨਸ਼ਾ ਕਰਦਾ, ਉਹਦਾ ਮੈਡੀਕਲ ਹੋਣਾ ਚਾਹੀਦਾ, ਉਹਦੀ ਜਾਂਚ ਹੋਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।